ਨਿਹੰਗ ਸਿੰਘ ਜਥੇਬੰਦੀਆਂ ਵੱਲੋਂ Bunty Baba ਜੋ ਲੁਧਿਆਣੇ ਪ੍ਰੇਮ ਧਾਮ ਦੇ ਵਿੱਚ ਗੱਦੀ ਨਸ਼ੀਨ ਨੇ ਔਰ ਦਾਅਵਾ ਕਰਦੇ ਨੇ ਕਿ ਮੈਂ ਬਹੁਤ ਚਮਤਕਾਰੀ ਬਾਬਾ ਔਰ ਮੇਰੇ ਦਰ ਤੇ ਆਉਣ ਤੇ ਹਰ ਨਿਰਾਸ਼ ਹੋਏ ਬੰਦੇ ਨੂੰ ਭਗਤੀ ਕਰਨ ਨਾਲ ਜਾਂ ਇੱਥੇ ਆ ਕੇ ਇਸ ਜਗ੍ਹਾ ਦੇ ਦਰਸ਼ਨ ਕਰਨ ਨਾਲ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਕਿਸੇ ਵੀ ਤਰ੍ਹਾਂ ਦੀ ਘਾਟ ਹੋਵੇ, ਉਹ ਪੂਰੀ ਹੋ ਜਾਂਦੀ ਹੈ। ਇਹ ਬੰਟੀ ਬਾਬੇ ਦਾ ਦਾਅਵਾ ਹੈ ਵੀ ਮੈਂ ਚਮਤਕਾਰ ਕਰਦਾ ਤੇ ਚਮਤਕਾਰੀ ਹੋਣ ਦੇ ਨਾਤੇ ਮੈਂ ਲੋਕਾਂ ਦਾ ਭਲਾ ਕਰਦਾ, ਲੋਕਾਂ ਦੀ ਭਲਾਈ ਕਰਦਾ ਔਰ ਇਸੇ ਕਰਕੇ ਲੋਕਾਂ ਦਾ ਮੇਰੇ ਨਾਲ ਜੋ ਰੁਝਾਨ ਹੈ, ਮੇਰੇ ਵਾਲੇ ਪਾਸੇ ਝੁਕਦਾ ਹੈ ਤੇ ਮੇਰੇ ਨਾਲ ਜੋ ਭਗਤ ਜਨ ਨੇ ਹਮੇਸ਼ਾ ਜੁੜਨ ਲਈ ਜਾਂ ਹਮੇਸ਼ਾ ਮੇਰੇ ਨਾਲ ਗੱਲ ਕਰਨ ਲਈ ਜਾਂ ਹਮੇਸ਼ਾ ਮੇਰੇ ਦਰਸ਼ਨ ਕਰਨ ਲਈ ਤਤਪਰ ਰਹਿੰਦੇ ਨੇ। ਪਰ ਇੱਕ ਦੂਜਾ ਪਹਿਲੂ ਜੇ ਆਪਾਂ ਦੇਖੀਏ ਬੰਟੀ ਬਾਬੇ ਦਾ, ਕਿ Bunty Baba ਲੁਧਿਆਣੇ ਸ਼ਹਿਰ ਦੇ ਵਿੱਚ ਕਿਸ ਜਗ੍ਹਾ ਤੋਂ ਉੱਠਿਆ ਔਰ ਅੱਜ ਕਿਸ ਜਗ੍ਹਾ ਤੇ, ਕਿਸ ਮੁਕਾਮ ਤੇ ਉਸ ਸ਼ਖਸ ਨੇ ਆਪਣੀ ਕਾਬਲੀਅਤ ਨਾਲ ਲਾ ਲਓ ਜਾਂ ਚਮਤਕਾਰੀ ਜੋ ਬਾਬਾ ਦਾਅਵਾ ਕਰਦਾ ਹੈ ਵੀ ਮੈਂ ਚਮਤਕਾਰੀ ਬਾਬਾ, ਵੀ ਐਸੇ ਚਮਤਕਾਰ ਕਰਕੇ ਉਹ ਕਿਸ ਜਗ੍ਹਾ ਤੋਂ ਉੱਠਿਆ ਤੇ ਅੱਜ ਕਿਸ ਮੁਕਾਮ ਦੇ ਉੱਤੇ ਉਹ ਪਹੁੰਚ ਗਿਆ ਕਿ ਪੰਜਾਬ ਨਹੀਂ, ਨਾਰਥ ਇੰਡੀਆ ਨਹੀਂ, ਬਾਹਰਲੇ ਮੁਲਕਾਂ ਦੇ ਵਿੱਚ ਵੀ ਬੰਟੀ ਬਾਬੇ ਦਾ ਨਾਮ ਜਾਣਿਆ ਜਾਂਦਾ ਹੈ। ਇਹ ਕਹਿ ਸਕਦੇ ਹਾਂ ਵੀ ਸੋਸ਼ਲ ਮੀਡੀਆ ਦਾ ਜੋ ਜ਼ਮਾਨਾ ਅੱਜ ਕੱਲ੍ਹ, ਉਹਦੇ ਤੇ ਐਕਟਿਵ ਹੋਣ ਕਰਕੇ ਇਹ ਕੰਮ ਹੋ ਗਿਆ, ਜਾਂ ਵਾਕਈ ਕੋਈ ਐਸੀ ਤਲਿਸਮੀ ਸ਼ਕਤੀ ਹੈ, ਕੋਈ ਐਸਾ ਰੱਬ ਦਾ ਆਸ਼ੀਰਵਾਦ ਹੈ ਉਸ ਬੰਟੀ ਬਾਬੇ ਦੇ ਉੱਤੇ ਵੀ ਜਿਹੜੇ ਲੋਕਾਂ ਦੇ ਕੰਮ ਉਸ ਦਰ ਤੇ ਜਾਂਦੇ ਨੇ ਤੇ ਲੋਕ ਖੁਸ਼ੀ-ਖੁਸ਼ੀ ਸੈਟੀਸਫਾਈ ਹੋ ਕੇ ਉੱਥੋਂ ਵਾਪਸ ਆਉਂਦੇ ਨੇ ਵੀ ਅਸੀਂ ਇਸ ਗੁਰੂ ਘਰ ਨਾਲ ਜੁੜੇ ਹਾਂ ਤੇ ਸਾਡੇ ਜੀਵਨ ਦੇ ਵਿੱਚ ਤਬਦੀਲੀ ਆਈ ਆ। ਪਰ ਜਿਸ ਢੰਗ ਨਾਲ ਬੰਟੀ ਬਾਬੇ ਨੇ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਹੈ, ਬੰਟੀ ਬਾਬੇ ਨੇ ਆਪਣੀ ਛਾਪ ਆਪਣੇ ਭਗਤਾਂ ਤੱਕ ਜਾਂ ਆਮ ਲੋਕਾਂ ਤੱਕ ਪਹੁੰਚਾਈ ਹੈ, ਕਿ ਇਹਦੇ ਪਿੱਛੇ ਵਾਕਈ ਕੋਈ ਸੱਚਾਈ ਹੈ? ਇਹ ਮੇਨ ਜੋ ਮੋਟਿਵ ਹੈ ਸਾਡੀ ਅੱਜ ਇਸ ਵੀਡੀਓ ਬਣਾਉਣ ਦਾ ਵੀ 13 ਤਾਰੀਖ ਨੂੰ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਵੀ ਅਗਰ ਬੰਟੀ ਬਾਬੇ ਦੇ ਵਿੱਚ ਕੋਈ ਐਸੀ ਚਮਤਕਾਰੀ ਸ਼ਕਤੀ ਜਾਂ ਕੋਈ ਐਸੀ ਤਲਿਸਮੀ ਸ਼ਕਤੀ ਹੈ, ਉਹ ਸਾਨੂੰ ਉਜਾਗਰ ਕਰੇ, ਸਾਡੇ ਸਾਹਮਣੇ ਉਹਦਾ ਪ੍ਰਮਾਣ ਰੱਖੇ ਵੀ ਜੇ ਤੁਹਾਡੇ 'ਚ ਵਾਕਈ ਸ਼ਕਤੀ ਹੈ ਤਾਂ ਸਾਡੇ ਜਿਹੜੇ ਰੁਕੇ ਹੋਏ ਕੰਮ ਨੇ ਜਾਂ ਸਾਡੇ ਜਿਹੜੇ ਹੋਣ ਵਾਲੇ ਕੰਮ ਨੇ, ਉਹ ਤੁਸੀਂ ਆਪਣੀ ਸ਼ਕਤੀ ਦੇ ਰਾਹੀਂ ਕਰਕੇ ਦਿਖਾਓ, ਸਾਨੂੰ ਉਸ ਦਾ ਪ੍ਰੂਫ ਦਿਓ। ਪਰ ਜੇ Bunty Baba ਸਹੀ ਹੈ, ਜੇ ਬੰਟੀ ਬਾਬੇ ਦੇ ਵਿੱਚ ਵਾਕਈ ਕੋਈ ਕਰਾਮਾਤੀ ਚੀਜ਼ ਹੈ, ਕਿਉਂਕਿ ਇਹ ਰੱਬ ਦੀਆਂ ਦਾਤਾਂ ਨੇ, ਰੱਬ ਦੀਆਂ ਦਿੱਤੀਆਂ ਹੋਈਆਂ ਸ਼ਕਤੀਆਂ ਨੇ, ਜੇ ਵਾਕਈ ਬੰਟੀ ਬਾਬੇ ਦੇ ਉੱਤੇ ਰੱਬ ਦਾ ਆਸ਼ੀਰਵਾਦ ਹੈ, ਉਸ ਪਰਮ ਪਿਤਾ ਦਾ ਆਸ਼ੀਰਵਾਦ ਹੈ, ਪ੍ਰਭੂ ਦਾ ਆਸ਼ੀਰਵਾਦ ਹੈ, ਤੇ ਉਹਨੂੰ ਇਸ ਗੱਲ ਤੋਂ ਘਬਰਾਹਟ ਕਾਹਦੀ? ਕਿਸੇ ਨਿੱਜੀ ਚੈਨਲ ਦੇ ਇੰਟਰਵਿਊ ਦੇ ਦੌਰਾਨ ਉਹ ਕਹਿ ਰਹੇ ਨੇ ਵੀ ਮੈਨੂੰ ਘਬਰਾਹਟ ਨਹੀਂ ਹੈ, ਪਰ ਉਹਨਾਂ ਦਾ ਵੀ, ਨਿਹੰਗ ਸਿੰਘ ਜਥੇਬੰਦੀਆਂ ਦੇ ਵੀ ਕੋਈ ਹੱਕ ਨਹੀਂ ਹੈ ਮੈਨੂੰ ਆ ਕੇ ਪੁੱਛਣ 13 ਤਰੀਕ ਨੂੰ ਵੀ ਦੱਸ ਵੀ ਬੰਟੀ ਬਾਬੇ ਤੇਰੇ 'ਚ ਕੀ ਚਮਤਕਾਰੀ ਸ਼ਕਤੀ ਹੈ।
ਉਹਨਾਂ ਦਾ ਕੋਈ ਹੱਕ ਨਹੀਂ, ਉਹਨਾਂ ਦਾ ਕੋਈ ਰਾਈਟ ਨਹੀਂ ਹੈ। ਸੋ ਮੈਂ ਆਪਣੇ ਪ੍ਰੇਮ ਧਾਮ 'ਚ ਬੈਠਾ, ਮੈਨੂੰ ਕਿਸੇ ਨੂੰ ਪ੍ਰੂਫ ਦੇਣ ਦੀ ਲੋੜ ਨਹੀਂ ਹੈ। ਜਿਹਨੇ ਆਣਾ ਮੋਸਟ welcome ਆਵੇ। ਮੇਰੀ ਗੱਦੀ ਜਿਸ ਤਰ੍ਹਾਂ ਚੱਲਦੀ ਹੈ, ਵੀਰਵਾਰ ਮੇਰੀ ਗੱਦੀ ਤੇ ਰਸ਼ ਹੁੰਦਾ ਔਰ ਮੈਂ ਗੱਦੀ ਤੇ ਬਹਿ ਕੇ ਵਿਰਾਜਮਾਨ ਹੁੰਨਾ ਔਰ ਜਿਸ ਢੰਗ ਨਾਲ ਲੋਕ ਮੇਰੇ ਕੋਲ ਆਉਂਦੇ ਨੇ, ਆਸ਼ੀਰਵਾਦ ਪ੍ਰਾਪਤ ਕਰਨੇ ਨੇ, ਮੈਂ ਉਹਨਾਂ ਨਾਲ ਗੱਲਬਾਤ ਕਰਕੇ, ਉਹਨਾਂ ਨੂੰ ਆਸ਼ੀਰਵਾਦ ਕਰਕੇ ਜੋ ਉਹਨਾਂ ਦੀਆਂ ਮੰਗੀਆਂ ਮੁਰਾਦਾਂ, ਮੈਂ ਤਾਂ ਆਪਣੇ ਮੁਰਸ਼ਿਦ ਨੂੰ, ਆਪਣੇ ਪਿਤਾ ਪਰਮਾਤਮਾ ਨੂੰ ਕਹਿਣਾ ਵੀ ਇਹਨਾਂ ਦੀ ਜੋ ਵੀ ਘਾਟ ਹੈ ਜੀਵਨ ਦੇ ਵਿੱਚ, ਜੋ ਵੀ ਇਹਨਾਂ ਦੀ ਖੁਸ਼ੀਆਂ ਨੇ, ਜੋ ਵੀ ਇਹਨਾਂ ਦੀਆਂ ਕਮੀਆਂ ਨੇ ਜੀਵਨ ਦੇ ਵਿੱਚ, ਉਹ ਪੂਰੀਆਂ ਕੀਤੀਆਂ ਜਾਣ ਤੇ ਉਹ ਮੇਰੀ ਗੱਲ ਸੁਣੀ ਜਾਂਦੀ ਹੈ। ਪਰ ਇਹਦਾ ਇੱਕ ਪਹਿਲੂ ਹੋਰ ਹੈ ਵੀ ਲੋਕਾਂ ਦੇ ਜ਼ਿਹਨ ਤੇ, ਲੋਕਾਂ ਦੇ ਦਿਮਾਗ ਤੇ ਕਿਸ ਤਰ੍ਹਾਂ ਦੀ ਪ੍ਰੈਸ਼ਰ ਹੁੰਦਾ ਕੋਈ ਇਸ ਚੀਜ਼ ਦਾ ਵੀ ਇਸ ਜਗ੍ਹਾ ਤੇ ਜਾਣਾ ਹੈ, ਇੱਥੇ ਮੱਥਾ ਟੇਕਣਾ ਹੈ, ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ। ਪਰ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ, ਜੇ ਉਹਨਾਂ ਨੇ ਤੁਹਾਨੂੰ ਚੈਲੰਜ ਦਿੱਤਾ ਹੈ ਜਾਂ ਚੈਲੰਜ ਤੁਸੀਂ ਐਕਸੈਪਟ ਕੀਤਾ ਹੈ, ਉਹਨਾਂ ਨੂੰ ਸੈਟੀਸਫਾਈ ਕਰਾਉਣਾ ਵੀ ਤੁਹਾਡਾ ਪਹਿਲ ਆਧਾਰ ਹੋਣਾ ਚਾਹੀਦਾ, ਕਿਉਂਕਿ ਨਿਹੰਗ ਸਿੰਘ ਜਥੇਬੰਦੀਆਂ ਨੇ ਆ ਜਾਣਾ ਤੁਹਾਡੇ ਨਾਲ ਪਹਿਲਾਂ ਵੀ, ਇਹ ਕੋਈ ਨਵੀਂ ਗੱਲ ਨਹੀਂ ਹੈ। ਪਹਿਲਾਂ ਵੀ ਨਿਹੰਗ ਸਿੰਘ ਜਥੇਬੰਦੀਆਂ ਤੁਹਾਡੇ ਡੇਰੇ ਤੇ ਆਈਆਂ ਨੇ, ਤੁਸੀਂ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਵਾਪਸ ਤੋਰਿਆ ਜਾਂ ਉਹਨਾਂ ਨੂੰ ਸੈਟੀਸਫਾਈ ਕਰਾ ਕੇ ਤੋਰਿਆ। ਪਰ ਇਸ ਵਾਰ ਇੰਨਾ ਚਿੰਤਨ ਕਿਉਂ? ਇਸ ਵਾਰ ਇੰਨੀ ਘਬਰਾਹਟ ਕਿਉਂ? ਮੇਰਾ ਜੋ ਮੰਨਣਾ ਹੈ ਵੀ ਬੰਟੀ ਬਾਬੇ ਦੀਆਂ 13 ਤਰੀਕ ਨੂੰ ਸ਼ਾਇਦ ਹੋ ਸਕਦਾ ਵੀ ਮੁਸ਼ਕਲਾਂ ਵੱਧ ਜਾਣ, ਕਿਉਂਕਿ ਨਿਹੰਗ ਸਿੰਘ ਜਥੇਬੰਦੀ ਨੇ ਦਾਅਵਾ ਕੀਤਾ ਵੀ ਚਾਹੇ ਜੋ ਮਰਜ਼ੀ ਹੋ ਜਾਵੇ, ਅਸੀਂ ਤਾਂ ਪ੍ਰੇਮ ਧਾਮ ਜਿਹੜਾ ਬਣਾਇਆ ਹੋਇਆ ਬੰਟੀ ਬਾਬੇ ਨੇ, ਉੱਥੇ ਜਾਣਾ ਹੈ ਤੇ ਬੰਟੀ ਬਾਬੇ ਦੇ ਜੋ ਚਮਤਕਾਰ ਬੰਟੀ ਬਾਬਾ ਕਰਦਾ ਹੈ, ਉਹ ਅਸੀਂ ਜ਼ਰੂਰ ਦੇਖਣਾ ਚਾਹਾਂਗੇ ਔਰ ਸਾਡੇ ਜਿਹੜੇ ਕੰਮ ਰੁਕੇ ਹੋਏ ਨੇ ਉਹ ਬੰਟੀ ਬਾਬਾ ਕਰਕੇ ਦਿਖਾਵੇ। ਅਸੀਂ ਤਾਂ ਮੰਨਾਂਗੇ ਵੀ ਬੰਟੀ ਬਾਬੇ ਦੇ ਵਿੱਚ ਵੀ ਕੋਈ ਕਰਾਮਾਤੀ ਸ਼ਕਤੀ ਹੈ। ਸੋ ਬਾਕੀ ਹੁਣ ਆਉਣ ਵਾਲਾ ਸਮਾਂ ਦੱਸੇਗਾ ਵੀ ਬੰਟੀ ਬਾਬਾ ਜੀ ਉਹਨਾਂ ਨੂੰ ਸੈਟੀਸਫਾਈ ਕਰਕੇ ਕਿਸ ਢੰਗ ਨਾਲ ਤੋਰਦੇ ਨੇ। ਬੰਟੀ ਬਾਬੇ ਦਾ ਇਹ ਵੀ ਕਹਿਣਾ ਵੀ ਮੈਂ ਚੰਗਾ ਕੰਮ ਕਰਦਾ, ਸਮਾਜ ਨੂੰ ਅੱਛੀ ਸੇਧ ਦਿੰਦਾ ਤੇ ਲੋਕ ਮੈਨੂੰ ਟਾਰਗੇਟ ਕਰਦੇ ਨੇ, ਕਿਉਂਕਿ ਮੈਂ ਸੌਫਟ ਸਪੋਕਨ ਆ, ਕਿਸੇ ਨਾਲ ਜ਼ਿਆਦਾ ਨਹੀਂ ਬੋਲਦਾ। ਪਰ ਦੂਜਾ ਪਹਿਲੂ ਇਹ ਦੇਖਿਆ ਜਾਂਦਾ ਵੀ ਉਹ ਨਾਲ ਇਹ ਵੀ ਕਹਿੰਦੇ ਨੇ ਵੀ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਫੇਮਸ ਲੈਣ ਨੂੰ ਮੈਨੂੰ ਟਾਰਗੇਟ ਕਰ ਰਹੀਆਂ, ਹੋ ਸਕਦਾ ਉਹਦੇ ਪਿੱਛੇ ਉਹਨਾਂ ਦੇ ਕੋਈ ਸਿਕਿਉਰਿਟੀ ਲੈਣ ਦਾ ਅਕਸਰ ਹੋਵੇ। ਪਰ ਬਾਬਾ ਜੀ, ਤੁਹਾਡੇ ਤੇ ਵੀ ਇਲਜ਼ਾਮ ਲੱਗ ਰਹੇ ਨੇ ਵੀ ਕਿਤੇ ਇਹ ਸਕ੍ਰਿਪਟਡ ਤਾਂ ਨਹੀਂ ਹੈ ਸਭ ਕੁਝ, ਵੀ ਇਹ ਚੀਜ਼ਾਂ ਕਿਤੇ ਤੁਹਾਡੇ ਵੱਲੋਂ ਤਾਂ ਨਹੀਂ ਇੰਪਲੀਮੈਂਟ ਕੀਤੀਆਂ ਜਾ ਰਹੀਆਂ, ਤੁਹਾਡੇ ਵੱਲੋਂ ਤਾਂ ਨਹੀਂ ਇਸ ਸਕ੍ਰਿਪਟ ਲਿੱਤੀ ਗਈ ਹੈ, ਫਿਲਮ ਦੀ ਤਿਆਰੀ ਕੀਤੀ ਗਈ ਹੈ, ਵੀ ਇਹ ਸਿਕਿਉਰਿਟੀ ਲੈਣ ਦਾ ਬਹਾਨਾ ਕਿਤੇ ਤੁਸੀਂ ਤਾਂ ਨਹੀਂ ਲੱਭ ਰਹੇ ਵੀ ਨਿਹੰਗ ਸਿੰਘ ਜਥੇਬੰਦੀਆਂ ਮੈਨੂੰ ਟਾਰਗੇਟ ਕਰਨ ਤੇ ਮੈਂ ਉਹਨਾਂ ਦਾ ਜਵਾਬ ਦੇਵਾਂ ਤੇ ਮੈਨੂੰ ਵੀ ਸਮਾਜ ਦੇ ਵਿੱਚ ਵਿਚਰਨ ਲਈ ਇੱਕ ਅੱਛੀ ਸੇਧ ਲੈਣ ਲਈ ਸਿਕਿਉਰਿਟੀ ਮਿਲ ਜਾਵੇ ਤੇ ਮੈਂ ਵੀ ਅੱਗੇ ਪਿੱਛੇ ਗੱਡੀਆਂ ਲਾ ਕੇ ਸ਼ਹਿਰ ਦੇ ਵਿੱਚ ਘੁੰਮਾਂ ਜਾਂ ਪੰਜਾਬ ਦੇ ਵਿੱਚ ਘੁੰਮਾਂ। ਇਹਦੇ ਦੋ ਪਹਿਲੂ ਨੇ। ਹੋ ਸਕਦਾ ਵੀ ਤੁਸੀਂ ਨਿਹੰਗ ਸਿੰਘ ਜਥੇਬੰਦੀ ਨੂੰ ਟਾਰਗੇਟ ਕੀਤਾ ਵੀ ਉਹ ਫੇਮ ਲੈਣ ਲਈ ਇਹ ਕੁਝ ਕਰ ਰਹੇ ਹੈ। ਇਹ ਗੱਲਾਂ ਤੁਹਾਡੇ ਤੇ ਵੀ ਕਿਤੇ ਨਾ ਕਿਤੇ ਲਾਗੂ ਹੁੰਦੀਆਂ। 13 ਤਰੀਕ ਨੂੰ ਤੁਹਾਡੇ ਨਾਲ ਰੂਬਰੂ ਹੋਵਾਂਗੇ ਦੁਬਾਰਾ ਔਰ ਤੁਹਾਨੂੰ ਦੱਸਾਂਗੇ ਵੀ ਇਸ ਤੇ ਬੰਟੀ ਬਾਬੇ ਦਾ ਤੇ ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਬਹਿ ਕੇ ਕੀ ਵਿਚਾਰ ਵਿਮਰਸ਼ ਹੋਏ ਨੇ ਔਰ ਇਹਦਾ ਸਿੱਟਾ ਕੀ ਨਿਕਲਿਆ। ਧੰਨਵਾਦ।